ਸਤਿਗੁਰ ਪਾਇਆ ਤੇ ਹੋ ਗਈ ਮੈਂ ਨਿਹਾਲ ਨੀ ਸਈਓ। ਹੋ ਸ਼ੀਸ਼ ਝੁਕਾਵਾਂ ਤੇ ਸਤਿਗੁਰ ਮੇਰੇ ਨਾਲ ਨੀ ਸਈਓ।
ਧੰਨਵਾਦ। ਸਾਡੀ ਮੰਦਰ ਕਮੇਟੀ ਸ਼੍ਰੀ ਗੋਪਾਲ ਮਾਤਾ ਅੰਬਿਕਾ ਦੇਵੀ ਗਊਸ਼ਾਲਾ ਸੇਵਾ ਸਮਿਤੀ ਦੇ ਸਾਰੇ ਮੈਂਬਰ, ਭੁਪਿੰਦਰ ਜੀ, ਸਾਡੇ ਡਾਲਰ ਸਾਹਿਬ, ਰਾਜੇਸ਼ ਜੀ, ਪੰਡਿਤ ਜੀ, ਭਾਜੀ, ਸਭ ਦਾ ਬਹੁਤ ਬਹੁਤ ਧੰਨਵਾਦ। ਸਾਰੇ ਮੇਰੇ ਆਪਣੇ ਹੀ ਬੈਠੇ हैं। बोलो स्वामी जी महाराज की। दोनों हाथ खड़े करें जरा एक बार और कहें, स्वामी जी महाराज की। आज गुरु पूर्णिमा है और बड़ा पवित्र दिन है। बहन जी बैठिए ना, बहुत ही पवित्र दिन है आज। आज के दिन उनकी भी सुनवाई होती है जो सारा साल कहते रहते हैं, गुरु महाराज सुनते नहीं, गुरु महाराज सुनते नहीं। आज उनकी भी सुनवाई होती। मैं तो अभी कुराली में था स्वामी जी महाराज जी के दरबार में। मैं सुबह से वहाँ पे मैंने गाना था, मेरा पूरा प्रोग्राम था, मैं घर पहुंचा, फिर तैयार होके यहाँ पे आ गया। तो मेरा गुरु स्थान कुराली नदी पार, आज उन्हीं की महाराज जी के चरणों में चित्र लगा है, साथ में श्री ज्ञानानंद जी महाराज। अभी अभी मिल के आया हूँ, थोड़े दिन पहले मैं गया था कुरुक्षेत्र और महाराज जी के दर्शन हुए, मैं पास में बैठ के आया उनके बहुत देर। ਜੈ ਜੈਕਾਰ।
ਗੱਲ ਕਰਾਂ ਨਦੀ ਦੇ ਪਾਰ ਦੀ, ਸਤਿਗੁਰ ਦੇ ਅਵਤਾਰ ਦੀ, ਹੈ ਸੱਚੀ ਸਰਕਾਰ ਦੀ। ਗੱਲ ਕਰਾਂ ਨਦੀ ਦੇ ਪਾਰ ਦੀ, ਗੱਲ ਕਰਾਂ, ਬੋਲੋ। ਗੱਲ ਕਰਾਂ ਨਦੀ ਦੇ ਪਾਰ ਦੀ, ਗੱਲ ਕਰਾਂ ਨਦੀ ਦੇ ਪਾਰ ਦੀ, ਗੱਲ ਕਰਾਂ ਨਦੀ ਦੇ ਪਾਰ ਦੀ। ਤਾੜੀ ਲਗਾਓ, ਤਾੜੀ ਲਗਾਓ। ਗੱਲ ਕਰਾਂ ਨਦੀ ਦੇ ਪਾਰ ਦੀ, ਗੱਲ ਕਰਾਂ ਨਦੀ ਦੇ ਪਾਰ ਦੀ। ਬੋਲੋ। ਸਤਿਗੁਰ ਦੇ ਅਵਤਾਰ ਦੀ ਤੇ ਹੈ ਸੱਚੀ ਸਰਕਾਰ ਦੀ। ਗੱਲ ਕਰਾਂ ਨਦੀ ਦੇ ਪਾਰ ਦੀ, ਗੱਲ ਕਰਾਂ ਨਦੀ ਦੇ ਪਾਰ ਦੀ, ਗੱਲ ਕਰਾਂ ਨਦੀ ਦੇ ਪਾਰ ਦੀ, ਗੱਲ ਕਰਾਂ ਨਦੀ ਦੇ ਪਾਰ ਦੀ। ਤਾੜੀ।
ध्यान देना साਰਿਆਂ ਨੇ। Break, break. Bhupinder ਜੀ, ਸੁਵਾਮੀ ਜੀ ਦੀ ਕੁਟੀਆ ਬਾਰੇ। ਨਾ ਕੋਈ ਜਿੱਥੇ ਚੱਲੇ ਤੰਤਰ, ਤੰਤਰ ਵਿੱਦਿਆ ਵੀ ਖਤਮ ਹੁੰਦੀ ਹੈ ਉੱਥੇ ਆ ਕੇ। ਜਿੱਥੇ ਨਾ ਕੋਈ ਜੰਤਰ ਮੰਤਰ, ਨਾ ਕੋਈ ਜਿੱਥੇ ਚੱਲੇ ਤੰਤਰ, ਭੇਸ ਬਦਲ ਕੇ ਬੈਠਾ ਦੇਖੋ ਕੈਲਾਸ਼ਪਤੀ ਭੋਲਾ ਸ਼ਿਵ ਸ਼ੰਕਰ। ਮਾਵਾਂ ਨੂੰ ਜਿੱਥੇ ਪੁੱਤ ਹੈ ਮਿਲਦੇ, ਖੁਸ਼ ਹੋ ਜਾਵਣ ਮਾਵਾਂ, ਪੁੱਤਾਂ ਦੀ ਜਿੱਥੋਂ ਦਾਤ ਹੈ ਮਿਲਦੀ, ਖੁਸ਼ ਹੋ ਜਾਵਣ ਮਾਵਾਂ, ਸਭ ਦੇ ਸਿਰ ਤੇ ਕਰਦੇ ਨੇ ਮੇਰੇ ਸਤਿਗੁਰ ਠੰਡੀਆਂ ਛਾਂ। ਹਰ ਔਕੜ ਤੇ ਬੜੀ ਮੁਸੀਬਤ, ਮੁਸੀਬਤ, ਮੁਸੀਬਤ। ਬੋਲੋ ਸੁਵਾਮੀ ਜੀ ਮਹਾਰਾਜ ਕੀ। ਹਰ ਔਕੜ ਤੇ ਬੜੀ ਮੁਸੀਬਤ, ਮੁਸੀਬਤ, ਮੁਸੀਬਤ। ਇੱਥੇ ਆ ਕੇ ਹਾਰ ਦੀ ਗੱਲ ਕਰਾਂ ਨਦੀ ਦੇ ਪਾਰ ਦੀ। ਤਾੜੀ ਹੱਥ ਉੱਤੇ ਕਰੋ ਜ਼ਰਾ। ਧਿਆਨ ਦੇਣਾ, ਧਿਆਨ ਦੇਣਾ। ਦੇਖੋ ਤਾੜੀ ਲਾ ਕੇ।
ਅੱਗੇ ਕੀ ਲਿਖਿਆ? ਪਿਆਲਾ ਦਾਤਿਆ ਜੋ ਮੁਖ ਨਾਲ ਲਾਇਆ ਏ, ਸਾਨੂੰ ਨਾਮ ਵਾਲਾ ਜਾਮ ਜੋ ਪਿਲਾਇਆ ਏ।
ਓ ਪਹਿਲਾ ਦਾਤਿਆ ਜੋ ਮੁੱਖ ਨਾਲ ਲਾਇਆ, ਸਾਨੂੰ ਨਾਮ ਵਾਲਾ ਜਾਮ ਜੋਗੀ ਲਾਇਆ ਏ। ਓ ਸਦਾ ਬਣੀ ਰਹੇ ਕਿਰਪਾ ਏ ਤੇਰੀ, ਸਦਾ ਬਣੀ ਰਹੇ ਕਿਰਪਾ ਏ ਤੇਰੀ। ਬਾਬਾ ਜੀ ਐਸਾ ਰੰਗ ਚਾੜ੍ਹ ਦੇ, ਗੁਰੂ ਜੀ ਐਸਾ ਰੰਗ ਚਾੜ੍ਹ ਦੇ। ਗੱਲ ਗੱਲ ਚ ਕਰਾਂ ਮੈਂ ਗੱਲ ਤੇਰੀ, ਗੱਲ ਗੱਲ ਚ ਕਰਾਂ ਮੈਂ ਗੱਲ ਤੇਰੀ। ਗੁਰੂ ਜੀ ਐਸਾ ਰੰਗ ਚਾੜ੍ਹ ਦੇ, ਬਾਬਾ ਜੀ ਐਸਾ ਰੰਗ ਚਾੜ੍ਹ ਦੇ, ਬਾਬਾ ਜੀ ਐਸਾ ਰੰਗ ਚਾੜ੍ਹ ਦੇ, ਬਾਬੇ ਜੀ ਐਸਾ ਰੰਗ ਚਾੜ੍ਹ ਦੇ।
ਮੋਹਿਤ ਜੀ, ਅੱਜ ਜੋ ਗੁਰਪੁੰਨਿਆ ਦਾ ਤਿਉਹਾਰ ਮਨਾਇਆ ਜਾ ਰਿਹਾ, ਇਹਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਪਹਿਲਾਂ ਤਾਂ।
ਸਤਿਗੁਰੂ ਬੋਲੀਏ ਸਤਿਗੁਰੂ ਸਵਾਮੀ ਜੀ ਮਹਾਰਾਜ ਕੀ ਜੈ।
ਸੋ ਅੱਜ ਖਰੜ ਦੇ ਵਿੱਚ ਅੰਬਿਕਾ ਮੰਦਰ ਦੇ ਵਿੱਚ ਵੀ ਇਹ ਕੀਰਤਨ ਕੀਤਾ ਗਿਆ ਹੈ, ਕਿਸ ਵਜ੍ਹਾ ਤੇ ਕੀਤਾ ਗਿਆ?
ਇਹ ਜਿਹੜਾ ਅੱਜ ਜਿਹੜਾ ਪ੍ਰੋਗਰਾਮ ਜਿਹੜਾ ਗਊਸ਼ਾਲਾ ਦੇ ਵਿੱਚ ਹੋਇਆ, ਇਹ ਗੁਰ ਪੁੰਨਿਆ ਦੇ ਮੌਕੇ ਤੇ ਜਿਹੜਾ ਕਰਾਇਆ ਗਿਆ ਹੈ। ਕਹਿੰਦੇ ਨੇ ਜਦੋਂ ਅਸੀਂ ਕਿਸੇ ਨੂੰ ਗੁਰੂ ਨੂੰ ਆਪਾਂ ਧਾਰਦੇ ਹਾਂ ਤਾਂ ਉਸ ਨੂੰ ਅੱਜ ਆਪਣੇ ਗੁਰੂ ਨੂੰ ਜਿਹੜਾ ਅਸੀਂ ਆਪਣੇ ਗੁਰੂ ਤੋਂ ਜੋ ਸਿੱਖਿਆ, ਉਸ ਨੂੰ ਉਹਦੀ ਜਿਹੜੀ ਗੁਰੂ ਦਕਸ਼ਨਾ ਹੈ, ਅੱਜ ਅਸੀਂ ਆਪਣੇ ਗੁਰੂ ਨੂੰ ਸਮਰਪਿਤ ਕਰਦੇ ਹਾਂ ਜਿਸ ਨੂੰ ਲੈ ਕੇ ਅੱਜ ਪੂਰੀ ਦੁਨੀਆ ਜਿਹੜੀ ਹੈ ਆਪਣੇ ਗੁਰੂ ਦੇ ਜਾਂਦੀ ਹੈ, ਗੁਰੂ ਤੋਂ ਆਸ਼ੀਰਵਾਦ ਲੈਂਦੀ ਹੈ ਵੀ ਜੋ ਕੁਝ ਅਸੀਂ ਗੁਰੂ ਤੋਂ ਸਿੱਖਿਆ ਹੈ ਤੇ ਅਸੀਂ ਉਸੇ ਰਸਤੇ 'ਤੇ ਅਸੀਂ ਚੱਲੀਏ, ਤਾਂ ਕਿ ਆਪਾਂ ਹੋਰ ਅਜਿਹੇ ਰਸਤੇ 'ਤੇ ਨਾ ਜਾਈਏ, ਨਾ ਭਟਕੀਏ ਜੀ।
ਜੀ। ਨਾ ਭਟਕੀਏ। ਹਾਂਜੀ।
ਜੋ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਸੀ, ਇਹ ਗਊਸ਼ਾਲਾ ਅੰਬਿਕਾ ਦੇਵੀ ਮੰਦਿਰ ਦੇ ਵਿੱਚ ਕਰਾਇਆ ਗਿਆ ਸੀਗਾ, ਜਿਸ ਦਾ ਮੋਟਿਵ ਇਹ ਸੀ ਕਿ ਇੱਕ ਤਾਂ ਗੁਰ ਪੂਰਨਿਮਾ ਹੈ ਤੇ ਉੱਪਰ ਇਹ ਗਊਸ਼ਾਲਾ ਦੇ ਵਿੱਚ ਜਿਹੜਾ ਇਹ ਨਿਰਮਾਣ ਕਾਰਜ ਜਿਹੜਾ ਚੱਲ ਰਿਹਾ ਹੈ।
ਜੀ।
ਇਹ ਪ੍ਰੋਗਰਾਮ ਤਾਂ ਅਸੀਂ ਬਾਹਰ ਵੀ ਕਰ ਸਕਦੇ ਸੀਗੇ, ਮਗਰ ਇਹਦਾ ਮੋਟਿਵ ਇਹ ਸੀ ਇਹ ਆਪਣਾ ਗਊਸ਼ਾਲਾ ਦੇ ਵਿੱਚ ਜਿਹੜਾ ਨਿਰਮਾਣ ਕਾਰਜ ਚੱਲ ਰਿਹਾ, ਜਿਸ ਦਾ ਜਿਹੜਾ ਇਹ ਹੁਣ ਲੈਂਟਰ ਪਏਗਾ ਗਊ ਮਾਤਾ ਲਈ, ਤੇ ਅਸੀਂ ਇਹ ਘਰ ਬਣਾਉਣ ਜਾ ਰਹੇ ਹਾਂ।
ਜੀ।
ਤੇ ਇਸ ਤੋਂ ਬਾਅਦ ਅਸੀਂ ਜਿਹੜਾ ਹੈ ਗੀਤਾ ਭਵਨ ਦਾ ਜਿਹੜਾ ਨਿਰਮਾਣ ਰੱਖਣ ਜਾ ਰਹੇ ਹਾਂ।
ਜੀ।
ਜੀ। ਇੱਕ ਰਾਧਾ ਰਸੋਈ ਵੀ ਜਿਹੜੀ ਹੈ ਅਸੀਂ ਰਾਧਾ ਅਸ਼ਟਮੀ ਤੇ ਜਿਹੜੀ ਸ਼ੁਰੂ ਕਰਨ ਜਾ ਰਹੇ ਹਾਂ।
ਓਕੇ ਜੀ।
ਜੀ।
ਸੋ ਅੱਜ ਕਿਹੜੇ ਕਿਹੜੇ ਆਪਣਾ
ਜਿਹੜੇ ਅੱਜ ਜਿਹੜੇ ਕਲਾਕਾਰ ਆਏ ਨੇ ਆਪਣੇ ਵਿੱਕੀ ਵਿਸ਼ਾਲ ਜੀ, ਜਸਵੀਰ ਜੱਸਾ ਜੀ, ਭਰਤ ਰੰਗੀਲਾ ਜੀ, ਇੱਕ ਹੋਰ ਕਲਾਕਾਰ ਨੇ ਜੋ ਕਿ ਤੁਸੀਂ ਵੀ ਜਾਣਦੇ ਹੋ ਸਾਰੇ ਉਹਨਾਂ ਨੂੰ, ਇੰਟਰਨੈਸ਼ਨਲ ਕਲਾਕਾਰ ਨੇ ਮਦਨ ਸ਼ੌਂਕੀ, ਜੋ ਕਿ ਉਹ ਵੀ ਇੱਥੇ ਉਹਨਾਂ ਨੇ ਵੀ ਆਪਣੀ ਪ੍ਰਸਤੁਤੀ ਜਿਹੜੀ ਹੈ ਭਜਨ ਸੰਧਿਆ ਜਿਹੜੇ ਆਪਣੇ ਸਵਾਮੀ ਜੀ ਦੇ ਚਰਨਾਂ ਦੇ ਵਿੱਚ ਉਹਨਾਂ ਨੇ ਆਪਣੀ ਹਾਜ਼ਰੀ ਲਗਾਈ ਹੈ।
ਜੀ। ਜੀ।
ਜੀ। ਇਹਦਾ ਪ੍ਰੋਗਰਾਮ ਹੈ ਜਿਹੜਾ ਇਹ ਮੇਰੇ ਇਕੱਲੇ ਦਾ ਨਹੀਂ ਹੈ, ਇਹ ਮੇਰੀ ਟੀਮ ਹੈ, ਇਹ ਮੇਰੀ ਗਊਸ਼ਾਲਾ ਦੇ ਪਿੱਛੇ ਮੇਰੀ ਬੈਕਅਪ ਸੀ, ਜਿਨ੍ਹਾਂ ਨੇ ਮੈਨੂੰ ਇਹ ਹੌਸਲਾ ਦਿਆ ਵੀ ਤੂੰ ਇਹ ਪ੍ਰੋਗਰਾਮ ਕਰ ਤਾਂ ਅਸੀਂ ਤੇਰੇ ਨਾਲ ਹੈ।
ਜੀ।
ਜੀ। ਮੈਂ ਸਾਰੇ ਗਊਸ਼ਾਲਾ ਦੇ ਪ੍ਰਬੰਧਕ ਦਾ ਤੇ ਪ੍ਰਧਾਨ ਜੀ ਦਾ ਮੈਂ ਉਹਨਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇਹ ਹੌਸਲਾ ਦਿਆ ਵੀ ਇਸ ਪ੍ਰੋਗਰਾਮ ਕਰਨ ਦਾ।
ਜੀ।
ਬੋਲ ਸਤਿਗੁਰੂ ਸਵਾਮੀ ਜੀ ਮਹਾਰਾਜ ਕੀ ਜੈ।
ਪੰਡਿਤ ਜੀ, ਰਾਮ ਰਾਮ।
राम राम।
ਰਾਧੇ ਕ੍ਰਿਸ਼ਨ।
राधे राधे।
ਜੀ, ਸੋ ਅੱਜ ਗੁਰਪੂਰਨਿਮਾ ਦਾ ਤਿਉਹਾਰ ਹੈ, ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾ ਰਿਹਾ ਤੇ ਅੱਜ ਖਰੜ ਸ਼ਹਿਰ ਦੇ ਵਿੱਚ ਵੀ ਮਨਾਇਆ ਗਿਆ ਹੈ। ਸਤਿਗੁਰ ਸਵਾਮੀ ਜੀ ਮਹਾਰਾਜ ਨਦੀ ਪਾਰ ਕੁਰਾਲੀ ਵਾਲੇ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹਾਂ।
जो गुरु की महिमा होती है, जैसे कुछ लोग सोचते हैं कि हम जीवन से ही, जो हमारा जन्म होता है, जन्म से ही हमारे अंदर संस्कार आते हैं और वो सोचते हैं कि हम कभी गुरु ना बनाएं, तो उनकी जो मतलब कि सोच है, वह सोच ठीक नहीं है, क्योंकि अगर हमारे जीवन में गुरु नहीं रहेगा तो हमारा जीवन किसी काम का नहीं है। चाहे वह 84 लाख योनियों में जितना चाहे भटकते रहें, लेकिन उनको अगर गुरु का साथ नहीं रहेगा, अगर उन्होंने गुरु से दीक्षा नहीं लेके रखी होगी, तो उनका किसी भी योनि में बेड़ा पार नहीं हो सकता है। इसीलिए गुरुदेव बनाना हमारे जीवन में आवश्यक है, क्योंकि गुरु मंत्र से ही हमारा जीवन धन्य हो जाता है। राधे राधे। और श्री बांके बिहारी जी का मंदिर, जो कि एक तो वृंदावन में है और दूसरा हमारे खरड़ शहर में जो बांके बिहारी जी विराजमान हैं, और हमारी गौशाला भी, जहाँ पे 33 करोड़ देवी देवता साक्षात विराजमान है, ऐसे तीर्थ स्थान में श्री बांके बिहारी जी विराजमान हैं। ऐसे बांके बिहारी जी के दर्शन करने के लिए आप सभी लोग दूर दूर से यहाँ पर आकर बांके बिहारी जी के दर्शन आवश्यक करें, क्योंकि यहाँ पर दर्शन करने मात्र से ही आपकी समस्त मनोकामनाएं पूरी हो जाती हैं। राधे राधे।
ਹਾਂਜੀ ਪ੍ਰਧਾਨ ਜੀ, ਕੀ ਕਹੋਗੇ ਅੱਜ ਗੁਰਪੂਰਨਿਮਾ ਵੀ ਹੈ?
ਜੈ ਜੈ ਸ਼੍ਰੀ ਰਾਧੇ। ਸਾਡੇ ਸਨਾਤਨ ਵਿੱਚ ਗੁਰੂ ਪਰੰਪਰਾ ਆਦਿ ਕਾਲ ਤੋਂ ਚਲੀ ਆ ਰਹੀ ਹੈ।
ਜੀ।
ਰੱਬ ਰੂਪ 'ਚ ਭਗਵਾਨ ਸ਼੍ਰੀ ਰਾਮ ਜੀ ਆਏ, ਸ਼੍ਰੀ ਕ੍ਰਿਸ਼ਨ ਜੀ ਆਏ, ਉਹਨਾਂ ਨੇ ਵੀ ਆਪਣਾ ਗੁਰੂ ਧਾਰਨ ਕੀਤਾ। ਤੇ ਸਨਾਤਨ 'ਚ ਮਤਲਬ ਪਰਮਾਤਮਾ ਨਾਲ ਮਿਲਾਉਣ ਵਾਲਾ ਗੁਰੂ ਹੀ ਹੁੰਦਾ ਹੈ। ਤੇ ਸਾਡੀ ਗੁਰੂ ਪਰੰਪਰਾ ਆਦਿ ਕਾਲ ਤੇ ਚਲੀ ਆ ਰਹੀ ਹੈ। ਅੱਜ ਦੇ ਦਿਨ, ਗੁਰੂ ਪੂਰਨਿਮਾ ਦੇ ਦਿਨ, ਜਿਨ੍ਹਾਂ ਨੇ ਵੀ ਦੀਕਸ਼ਾ ਲਈ ਹੁੰਦੀ ਹੈ, ਉਹ ਆਪਣੇ ਆਪਣੇ ਗੁਰੂ ਨੂੰ ਸਮਰਪਣ ਭਾਵਨਾ ਨਾਲ ਉੱਥੇ ਮੱਥਾ ਟੇਕਣ ਲਈ ਤੇ ਆਪਣਾ ਮਤਲਬ ਆਭਾਰ ਪ੍ਰਗਟ ਕਰਨ ਲਈ ਅੱਜ ਦਾ ਦਿਨ ਅਸੀਂ ਸੈਲੀਬ੍ਰੇਟ ਕਰਦੇ ਹਾਂ। ਤੇ ਭਾਰਤ ਨਹੀਂ, ਮਤਲਬ ਪੂਰੇ ਸੰਸਾਰ ਵਿੱਚ ਜਿੱਥੇ ਜਿੱਥੇ ਸਨਾਤਨੀ ਵਸਦੇ ਨੇ, ਉੱਥੇ ਉੱਥੇ ਅੱਜ ਦਾ ਦਿਨ ਬੜੇ ਚਾਅ, ਸ਼ਰਧਾ, ਭਾਵਨਾ ਨਾਲ ਮਨਾਇਆ ਜਾਂਦਾ ਹੈ। ਜੈ ਸ਼੍ਰੀ ਰਾਧੇ।
ਜੈ ਸ਼੍ਰੀ ਰਾਧੇ।
ਮੈਂ ਤਾਂ ਸੌ ਦੀ ਇੱਕ ਗੱਲ ਕਹਿੰਦੀ ਹਾਂ, ਹਾਂਜੀ। ਗੁਰੂ ਬਿਨ ਗਿਆਨ ਨਹੀਂ ਹੈ।
ਓ ਜੀ।
ਗੁਰੂ ਜ਼ਰੂਰੀ ਹੈ ਧਾਰਨਾ। ਅਗਰ ਜ਼ਿੰਦਗੀ 'ਚ ਕਹਿੰਦੇ ਨਾ ਚੰਗਾ ਵੀ, ਅੱਛਾ ਵੀ, ਹਰ ਤਰ੍ਹਾਂ ਕਾ ਮਾੜਾ ਵਕਤ ਵੀ ਆਂਦਾ ਹੈ, ਪਰ ਅਗਰ ਗੁਰੂ ਬਣੇ ਨਾ ਤਾਂ ਉਹ ਇੱਕ ਕਹਿੰਦੇ ਨੇ ਸ਼ਿਕਸ਼ਾ ਆਟੋਮੈਟਿਕ ਆਉਣ ਲੱਗ ਜਾਂਦੀ ਹੈ ਵੀ ਹਾਂ, ਉਹਨਾਂ ਦੇ ਬਚਨ ਯਾਦ ਰਹਿੰਦੇ ਹੈ।
ਜੀ।
ਤਾਂ ਇਸ ਲਈ ਜ਼ਰੂਰੀ ਹੈ ਗੁਰੂ ਧਾਰਨਾ।
ਜੀ। ਸੋ ਇੱਕ ਗੁਰੂ ਜੀ ਦਾ ਕੋਈ ਵੀ ਦੋ ਸ਼ਬਦ ਸੁਣਾ ਦਿਓ, ਤੁਸੀਂ ਕੀਰਤਨ ਬਹੁਤ ਵਧੀਆ ਕਰਦੇ ਹੋ।
ਸਤਿਗੁਰ ਪਾਇਆ ਤੇ ਹੋ ਗਈ ਮੈਂ ਨਿਹਾਲ ਨੀ ਸਈਓ, ਓ ਸਤਿਗੁਰ ਪਾਇਆ ਤੇ ਹੋ ਗਈ ਮੈਂ ਨਿਹਾਲ ਨੀ ਸਈਓ, ਓ ਸ਼ੀਸ਼ ਝੁਕਾਵਾਂ ਤੇ ਸਤਿਗੁਰ ਮੇਰੇ ਨਾਲ ਨੀ ਸਈਓ, ਓ ਸ਼ੀਸ਼ ਝੁਕਾਵਾਂ ਤੇ ਸਤਿਗੁਰ ਮੇਰੇ ਨਾਲ ਨੀ ਸਈਓ। ਬੋਲ ਬਾਂਕੇ ਬਿਹਾਰੀ ਲਾਲ ਕੀ ਜੈ।